94 ਦੇ ਵਿੱਚ ਮੈਂ ਪਹਿਲੀ ਵਾਰੀ ਮੈਂ ਕੌਂਸਲਰ ਬਣਿਆ। 2018 ਤੱਕ ਅਸੀਂ ਕੌਂਸਲਰ ਰਹੇ ਹਾਂ 25 ਸਾਲ, ਜਿਸ ਤਰ੍ਹਾਂ ਸ਼ਾਰਦਾ ਜੀ ਨੇ ਦੱਸਿਆ। ਕੌਂਸਲ ਦੇ ਮਿਊਨਿਸਪਲ ਐਕਟ ਬਾਰੇ, ਮਿਊਨਿਸਪਲ ਐਕਟ 1911, ਹੁਣ ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਮਿਊਨਿਸਪਲ ਐਕਟ ਨਹੀਂ ਰਿਹਾ, ਕਾਰਪੋਰੇਸ਼ਨ ਐਕਟ ਸ਼ੁਰੂ ਹੋ ਗਿਆ। ਜਦੋਂ ਦੀ ਕਾਰਪੋਰੇਸ਼ਨ ਬਣੀ ਆ, ਨਕਸ਼ਿਆਂ ਦੀ ਕਰਪਸ਼ਨ 10 ਗੁਣਾ ਵੱਧ ਗਈ। ਅੱਗੇ ਇੱਕ ਕਾਰ ਹੁੰਦੀ ਸੀ ਐਂਬੈਸਡਰ, ਪ੍ਰਧਾਨ ਤੇ ਈਓ ਉਹਨੂੰ ਵਰਤਦੇ ਸੀ। ਇੱਕ ਕਾਰ ਹੁੰਦੀ ਸੀ ਦੂਸਰੀ ਐਂਬੈਸਡਰ, ਉਹ ਚੁੰਗੀਆਂ ਦੀ ਚੈਕਿੰਗ ਲਈ ਹੁੰਦੀ ਸੀ। ਚੁੰਗੀਆਂ ਨੂੰ ਖਤਮ ਹੋਈਆਂ ਨੂੰ 20 ਸਾਲ ਹੋ ਗਏ। ਹੁਣ ਇਸ ਵੇਲੇ ਕਾਰਪੋਰੇਸ਼ਨ ਬਣਾਉਣਾ ਹੀ ਇਸ ਸ਼ਹਿਰ ਨੂੰ ਬਹੁਤ ਵੱਡੀ ਨਲਾਇਕੀ ਆ, ਗਲਤੀ ਆ, ਇੱਕ ਬਹੁਤ ਵੱਡਾ ਬੋਝ ਆ। ਕਾਰਪੋਰੇਸ਼ਨ ਬਣਨ ਤੋਂ ਬਾਅਦ ਮੇਅਰ ਸਾਹਿਬ ਨੂੰ ਇਨੋਵਾ ਦੇਣਾ ਜ਼ਰੂਰੀ ਆ, ਕਮਿਸ਼ਨਰ ਨੂੰ ਇਨੋਵਾ ਦੇਣਾ ਜ਼ਰੂਰੀ ਆ। ਕੌਂਸਲਰਾਂ ਦੀ ਸੈਲਰੀ ਵੱਧ ਗਈ, 23 ਤੋਂ 27 ਵਾਰਡ ਹੋਏ, 27 ਤੋਂ 50 ਬਣਾਉਣੇ ਪਏ। ਆਬਾਦੀ ਪੂਰੀ ਨਹੀਂ ਸੀ ਹੋ ਰਹੀ, ਜਿੰਨੀ ਕਾਰਪੋਰੇਸ਼ਨ ਬਣਾਉਣ ਲਈ ਆਬਾਦੀ ਕਰਨੀ ਹੁੰਦੀ ਆ। ਹਜ਼ਾਰ ਹਜ਼ਾਰ ਵੋਟਾਂ ਦੇ ਵਾਰਡ ਬਣਾਤੇ, ਛੋਟੇ ਛੋਟੇ 50 ਵਾਰਡ ਬਣਾਤੇ। 50 ਵਾਰਡ ਬਣਾ ਕੇ ਅੱਜ ਤੋਂ 20 ਸਾਲ ਪਹਿਲਾਂ ਸਾਡੇ ਕੋਲ 250 ਸਫਾਈ ਸੇਵਕ ਸੀਗੇ, ਅੱਜ 110 ਸਫਾਈ ਸੇਵਕ ਆ ਕਪੂਰਥਲੇ 'ਚ। ਜੇ 50 ਵਾਰਡ ਆ ਤੇ ਸਫਾਈ ਸੇਵਕ 110। ਜਦੋਂ 27 ਵਾਰਡ ਸੀਗੇ, ਸਫਾਈ ਸੇਵਕ 250। ਇਹ।